ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਲੋ ਜੀ, ਆ ਤੁਹਾਡੇ ਵਾਸਤੇ ਸਪੈਸ਼ਲ ਸਮਰ ਕਲੈਕਸ਼ਨ ਲੈ ਕੇ ਆਇਆ ਜੀ, bottom work ਨਾਲ ਜੀ। Print shirt with bottom work ਵਾਲੇ ਡਿਜ਼ਾਈਨ, ਸੁਪਰ ਹਿੱਟ ਡਿਜ਼ਾਈਨ ਆਏ ਨੇ। ਵੀਡੀਓ ਲਾਸਟ ਤੱਕ ਦੇਖੋ, ਡਿਜ਼ਾਈਨ ਇੱਕ ਤੋਂ ਇੱਕ। ਆਹ ਵਾਲਾ ਡਿਜ਼ਾਈਨ ਚੈੱਕ ਕਰੋ, ਪ੍ਰਿੰਟਿੰਗ ਦੇਖੋ, ਪ੍ਰੀਮੀਅਮ ਕੁਆਲਿਟੀ ਹੋਏਗੀ ਜੀ, ਪਿਓਰ ਕਾਟਨ। ਸਭ ਤੋਂ ਵੱਡੀ ਗੱਲ, ਬ੍ਰਾਂਡਡ ਸੂਟ ਨੇ, ਸਾਰੇ ਬ੍ਰਾਂਡ ਦੇ ਸੂਟ ਨੇ। ਕੋਈ ਰਾਮਟੈਕਸ ਦਾ, ਕੋਈ ਗਰੋਸਰੀ ਬ੍ਰਾਂਡ ਦਾ, ਕੋਈ ਸਾਈਬਾ ਦਾ, ਸਾਰੇ ਮਿਕਸ ਨੇ। ਆ ਲੋ, ਆ ਰਾਮਟੈਕਸ ਦਾ ਅਲਟੀਮੇਟ। ਆ ਦੇਖੋ, ਆ ਲੋਗੋ ਲੱਗਿਆ ਹੋਇਆ ਜੀ। ਅਲਟੀਮੇਟ ਨੇ ਜੀ, ਅਲਟੀਮੇਟ। ਚੈੱਕ ਆਏਗਾ ਬੜਾ ਸੋਹਣਾ। ਇਹਦੇ ਵਿੱਚ ਦੋ ਰੰਗ ਨੇ, ਇੱਕ ਵਾਈਨ, ਬਾਟਮ ਤੇ ਵਰਕ ਆਏਗਾ। ਰੇਟ 1150 ਰੁਪਏ। ਆ ਦੇਖੋ, ਆ ਰਾਮਟੈਕਸ ਦਾ ਆ ਲੋਗੋ ਲੱਗਿਆ ਹੈ ਰਾਮਟੈਕਸ ਦਾ, ਦਿਖਾ ਦਿਓ, ਮੋਹਰ ਲੱਗੀ ਹੋਈ ਹੈ। ਲੋ ਜੀ, ਕੋਈ ਰਾਮਟੈਕਸ ਦਾ, ਕੋਈ ਕਿਹੜੀ ਕੰਪਨੀ ਦਾ, ਸਾਰੇ ਪ੍ਰੀਮੀਅਮ ਕੁਆਲਿਟੀ ਦੇ ਨੇ, ਸਾਰੇ ਬ੍ਰਾਂਡ ਦੇ ਸੂਟ ਨੇ। 1150 ਰੁਪਏ ਪ੍ਰਾਈਸ। ਜਿਹੜਾ ਤੁਹਾਨੂੰ ਚਾਹੀਦਾ ਹੋਇਆ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਕਰਿਓ WhatsApp ਤੇ। ਸੁਪਰ ਹਿੱਟ ਪ੍ਰਿੰਟ ਆਏ ਹੋਏ ਨੇ, ਸੁਪਰ ਹਿੱਟ। ਲੋ ਜੀ, ਕਲਰ ਦੇਖੋ ਕਿੰਨੇ ਪਿਆਰੇ ਨੇ। ਆ ਲੋ, ਆ ਪ੍ਰਿੰਟ ਚੈੱਕ ਕਰੋ, ਕਿੰਨਾ ਸ਼ਾਨਦਾਰ ਪ੍ਰਿੰਟ ਹੈ, ਅਲਟੀਮੇਟ। ਇੱਕ ਆਏਗਾ ਜੀ ਮਾਊਸ ਗ੍ਰੇ ਜਿਹਾ ਕਲਰ, ਇੱਕ ਆਏਗਾ ਆਹ ਵਾਲਾ ਪ੍ਰਿੰਟ ਬੜਾ ਸ਼ਾਨਦਾਰ, ਅਲਟੀਮੇਟ। ਸਾਰੇ ਜ਼ਬਰਦਸਤ ਪ੍ਰਿੰਟ ਨੇ। ਜਿਹੜਾ ਵੀ ਤੁਹਾਨੂੰ ਚਾਹੀਦਾ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਕਰਨਾ WhatsApp ਤੇ। ਆ ਰਾਮਟੈਕਸ ਦਾ ਜੀ, ਆ ਲੋ, ਆਹ ਵਾਲਾ ਆ ਗਿਆ ਜੀ। ਲੋ ਜੀ, ਸਾਰੇ ਸੋਹਣੇ ਨੇ। ਆ ਲੋ, ਵਾਈਟ, ਪੀਚ, ਚੈੱਕ ਆ ਗਿਆ ਨਵਾਂ ਰਾਮਟੈਕਸ ਦਾ। ਲੋ ਜੀ, ਇੱਕ ਆਹ ਪ੍ਰਿੰਟ ਦੇਖੋ, ਵਾਟਿਕਾ। ਲੋ ਜੀ, ਜ਼ਬਰਦਸਤ ਬਿਊਟੀਫੁਲ ਪ੍ਰਿੰਟ ਔਰ ਬਾਟਮਾਂ ਤੇ ਵਰਕ ਹੈ ਜੀ। ਸਰਦਾਰੀ ਸੂਟ ਨੇ, ਜੈਂਟਲੀ ਲੁੱਕ ਦੇ ਆਰਟੀਕਲ ਨੇ, ਵਿਦਆਊਟ ਦੁਪੱਟਾ ਆਏਗਾ। ਰੇਟ 1150 ਰੁਪਏ, ਸ਼ਿਪਿੰਗ ਵਰਲਡ ਵਾਈਡ। ਜਿਹੜਾ ਵੀ ਤੁਹਾਨੂੰ ਚਾਹੀਦਾ, ਸਕਰੀਨਸ਼ਾਟ ਲੈ ਕੇ ਆਰਡਰ ਕਰੋ WhatsApp ਤੇ। Thank you so much ਜੀ।